ਕੀ ਪ੍ਰੋਬਲਮ ਸੀ ਆਪਾਂ ਨੂੰ?
ਇਹ ਨਾ ਮੇਰੀ ਵਾਈਫ ਦੇ ਨਾ ਅੱਜ ਤੋਂ 16 ਸਾਲ ਹੋ ਤੋਂ ਰਹਿ ਗਏ ਨੇ ਵੀ ਪ੍ਰੋਬਲਮ ਸੀ ਅਲਰਜੀ ਦੀ।
ਠੀਕ ਹੈ ਜੀ।
ਅਸੀਂ PGI ਤੋਂ, ਅੰਬਾਲੇ ਤੋਂ ਬਹੁਤ ਜ਼ਿਆਦਾ ਟੈਸਟ ਕਰਾਏ ਇਹਨਾਂ ਦੇ ਵੀ ਘੱਟੋ ਘੱਟ ਅਸੀਂ ਵੀ ਜ਼ਿਆਦਾ ਨਹੀਂ ਕੋਈ 20 ਲੱਖ ਰੁਪਇਆ ਲਾ ਚੁੱਕੇ ਹਾਂ। ਮੈਂ ਆਪਦੀ ਵਾਈਫ ਤੇ 20 ਲੱਖ ਰੁਪਇਆ ਲਾ ਚੁੱਕਿਆ ਵਾਂ।
ਠੀਕ ਹੈ।
ਮੈਨੂੰ ਬਹੁਤ ਜ਼ਿਆਦਾ ਲੂਆ ਹੁੰਦਾ ਸੀ, ਬੜੀ ਜ਼ਿਆਦਾ, ਮਤਲਬ ਉੱਤੋਂ ਚਮੜੀ ਚਿੱਟੀ ਚਿੱਟੀ ਝੜੀ ਜਾਂਦੀ ਸੀ। ਸਾਰੀ ਸਾਰੀ ਰਾਤ ਵੀ ਨਹੀਂ ਸਾਂ ਮੈਂ ਸੌਂਦੀ। ਅਸੀਂ ਇੱਥੋਂ ਦਵਾਈ ਖਾਧੀ ਸੀ, ਅਸੀਂ ਠੀਕ ਹੋ ਗਏ ਹਾਂ, ਬਿਲਕੁਲ ਠੀਕ ਆ ਅਸੀਂ ਹੁਣ। ਲਹੂ ਵੀ ਵਗਦਾ ਸੀ, ਪਾਣੀ ਵੀ ਮਾੜਾ ਮਾੜਾ ਵਗਦਾ ਸੀ ਵਿੱਚੋਂ। ਬਹੁਤ ਬੁਰਾ ਹਾਲ ਸੀ ਮੇਰਾ ਤੇ।
ਅੱਛਾ, ਇੱਕ ਗੱਲ ਹੋਰ, ਜਦੋਂ ਮੈਂ ਵਾਈਫ ਦੀ ਦਵਾਈ ਲਿਆ, ਮੇਰੀ ਵਾਈਫ ਦੇ ਨਾ ਸਰੀਰ ਤੇ ਸੋਜ ਸੀ ਸਾਰੀ, ਉਹ ਦਵਾਈ ਖਾਣ ਨਾਲ ਸੋਜ ਵੀ ਖਤਮ ਹੋ ਗਈ ਹੈ।
ਭਾਈ, ਕੀ ਤੁਹਾਡਾ ਨਾਮ ਕੀ ਹੈ, ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਮ ਅਮਰਜੀਤ ਸਿੰਘ ਹੈ।
ਠੀਕ ਹੈ ਜੀ।
ਪਿੰਡ ਮੇਰਾ ਖਤੌਲੀ, ਜ਼ਿਲ੍ਹਾ ਮੇਰਾ ਪਟਿਆਲਾ ਹੈ।
ਠੀਕ ਹੈ ਜੀ।
ਅਸੀਂ ਉੱਥੋਂ ਆਏ ਹਾਂ ਜੀ।
ਇਹਨਾਂ ਨੂੰ ਨਾ ਸੋਰਾਇਸਿਸ ਦੀ ਦਿੱਕਤ ਸੀ। ਸੋਰਾਇਸਿਸ ਇੱਕ ਸਕਿਨ ਦੀ ਅਲਰਜੀ ਨੂੰ ਕਿਹਾ ਜਾਂਦਾ। ਵੱਖ-ਵੱਖ ਤਰ੍ਹਾਂ ਦੀਆਂ ਅਲਰਜੀਆਂ ਹੁੰਦੀਆਂ, ਉਹਨਾਂ ਦੇ ਵਿੱਚੋਂ ਸੋਰਾਇਸਿਸ ਇੱਕ ਨਾਮੁਰਾਦ ਬਿਮਾਰੀ ਹੈ ਜਿਹਦਾ ਇਲਾਜ ਬਹੁਤ ਘੱਟ ਹੈ। ਜੇ ਆਪਾਂ ਕਹਿ ਦਈਏ ਹੋਮਿਓਪੈਥਿਕ ਜਾਂ ਅੰਗਰੇਜ਼ੀ ਦਵਾਈਆਂ ਦੇ ਵਿੱਚ, ਉਹਨਾਂ 'ਚ ਨਾਮ ਮਾਤਰ ਇਲਾਜ ਨੇ, ਹਾਂ ਟੈਂਪਰੇਰੀ ਇਲਾਜ ਜ਼ਰੂਰ ਹੈਗੇ ਨੇ। ਤੇ ਬਾਕੀ ਭਾਈ, ਜਦੋਂ ਤੁਸੀਂ ਮੇਰੇ ਕੋਲ ਆਏ ਹੋ ਉਸ ਟਾਈਮ ਇਹਨਾਂ ਦੀ ਕੰਡੀਸ਼ਨ ਕਿਵੇਂ ਦੀ ਸੀ?
ਇਹਨਾਂ ਦੀ ਕੰਡੀਸ਼ਨ ਬਹੁਤ ਖਰਾਬ ਸੀ ਉਸ ਟਾਈਮ ਤਾਂ ਇਹਨਾਂ ਦੇ ਪਿੰਡੇ ਦੇ ਵਿੱਚੋਂ ਖੂਨ ਵਗ ਰਿਹਾ ਸੀ, ਸਿਰ 'ਚੋਂ ਖੂਨ ਵਗਦਾ ਸੀ, ਕੰਨਾਂ 'ਚੋਂ ਖੂਨ ਵਗਦਾ ਸੀ।
ਜੀ। ਜੀ। ਜੀ।
ਤੇ ਜਦੋਂ ਤੁਹਾਡੇ ਕੋਲ ਅਸੀਂ ਦਵਾਈ ਲੈ ਕੇ ਗਏ ਆ, ਪੰਜਵੇਂ ਦਿਨ ਦਵਾਈ ਨੇ ਆਪਣਾ ਰਿਜ਼ਲਟ ਵਿਖਾਉਣਾ ਸ਼ੁਰੂ ਕਰਤਾ।
ਜੀ।
ਪੰਜਵੇਂ ਦਿਨ ਨਾ ਉਹ ਜਿਹੜਾ ਸਰੀਰ ਲਾਲੀ 'ਚ ਪਿਆ ਸੀ, ਉਹ ਚਿੱਟਾ ਹੋਣਾ ਸ਼ੁਰੂ ਹੋ ਗਿਆ। ਜਿਹੜੀ ਸੱਪ ਵਾਂਗੂ ਕੁੰਜਦੀ ਲਹਿੰਦੀ ਸੀ ਉੱਤੋਂ, ਉਹ ਲਹਿਣੀ ਹਟਣਾ ਸ਼ੁਰੂ ਹੋ ਗਈ।
ਹਾਲਾਂਕਿ ਅਸੀਂ ਜਿਹਨੂੰ ਵੀ ਦਵਾਈ ਦਿੰਦੇ ਹਾਂ, ਆਪਾਂ ਕਹਿੰਦੇ ਹਾਂ ਘੱਟੋ ਘੱਟ 15 ਦਿਨ ਇਹਨੂੰ ਦੇਖੋ ਪਹਿਲਾਂ।
ਵੀ ਪੰਜਵੇਂ ਦਿਨ ਰਿਜ਼ਲਟ ਵਿਖਾਤਾ ਦਵਾਈ ਨੇ ਆਪਦਾ।
ਠੀਕ ਹੈ ਜੀ।
ਤੇ ਉਦੋਂ ਪਿੱਛੇ ਜਦੋਂ ਸਾਨੂੰ ਫਰਕ ਪਿਆ, ਅਸੀਂ ਬਿਲਕੁਲ ਠੀਕ ਰਹੇ ਹੋ ਗਏ। ਮੇਰੀ ਵਾਈਫ ਬਿਲਕੁਲ ਸਹੀ ਹੋ ਗਈ ਸੀ ਤੇ ਹੁਣ ਵੀ ਸਹੀ ਨੇ।
ਜੀ।
ਤੇ ਅੱਜ ਅਸੀਂ ਹੋਰ ਰਿਸ਼ਤੇਦਾਰ ਲੈ ਕੇ ਆਏ ਹਾਂ ਤੇ ਇਦੋਂ ਪਹਿਲਾਂ ਮੈਂ ਘੱਟੋ ਘੱਟ ਇਹਨਾਂ ਕੋਲ 30 ਜਾਂ 35 ਮਰੀਜ਼ ਆ, ਤੇ ਜਿੰਨੇ ਮਰੀਜ਼ ਮੈਂ ਭੇਜੇ ਨੇ ਸਾਰੇ ਮਰੀਜ਼ ਠੀਕ ਹੋਏ ਨੇ। ਅੱਜ ਵੀ ਉਹ ਠੀਕ ਨੇ, ਬਿਲਕੁਲ ਸਹੀ ਨੇ।
ਜੀ ਜੀ।
ਤੇ ਸਾਨੂੰ PGI ਤੋਂ ਜਵਾਬ ਮਿਲਿਆ ਹੋਇਆ ਤੇ ਇੱਥੋਂ ਠੀਕ ਹੋਏ ਨੇ।
ਜੀ।
ਤੇ ਕੋਈ ਵਿਰਲਾ ਵੈਦ ਮਿਲਦਾ ਵਧੀਆ ਜਿਹੜਾ ਮਿਲਦਾ ਹੈ, ਆਮ ਤਾਂ ਬੈਠੇ ਨੇ, ਹਰ ਇੱਕ ਥਾਂ ਤੇ ਬੈਠੇ ਨੇ ਦੁਕਾਨਾਂ ਖੋਲ੍ਹ ਕੇ, ਤੇ ਨਹੀਂ ਕਿਸੇ ਤੋਂ ਬੰਦਾ ਠੀਕ ਹੁੰਦਾ। ਤੇ ਮੈਂ ਤਾਂ ਇਹਨਾਂ ਦੀ ਦੇਖੀ ਵੀ ਡਿਗਰੀ ਇਹਨਾਂ ਦੀ ਬਹੁਤ ਹੈ। ਮੈਂ ਇਹਨਾਂ ਕੋਲ ਤਾਂ ਆਣ ਕੇ ਦੇਖਿਆ ਵੀ ਕਿਤਾਬਾਂ ਇੰਨੀਆਂ ਪਈਆਂ ਨੇ, ਇੰਨੀਆਂ ਕਿਤਾਬਾਂ ਦਾ ਸਰਚ ਕਰਦੇ ਨੇ। ਮੈਂ ਦੇਖ ਕੇ ਵੀ ਬੜਾ ਵਧੀਆ ਭਾਜੀ ਇਹਨਾਂ ਦਾ ਇਲਾਜ ਹੈ। ਤੇ ਮੈਂ
ਇਸੇ ਤਰ੍ਹਾਂ ਹੀ ਹੈ ਨਾ ਭਾਜੀ, ਕਿਉਂਕਿ ਜਿਹੜੀ ਆਯੁਰਵੈਦ ਹੈ, ਇਹਨੂੰ ਕਈ ਲੋਕਾਂ ਨੇ ਮਜ਼ਾਕ ਬਣਾਇਆ।
ਹਾਂਜੀ ਹਾਂਜੀ।
ਤੇ ਕਿਉਂਕਿ ਹੁਣ ਇਹ ਆਂਟੀ ਜੀ ਨੇ, ਇਹ ਆਪ ਦੱਸਣਗੇ। ਆਂਟੀ, ਤੁਹਾਨੂੰ ਉਸ ਟਾਈਮ ਕੀ ਕੀ ਪ੍ਰੋਬਲਮ ਹੁੰਦੀ ਸੀ?
ਮੈਨੂੰ ਤਾਂ ਬਹੁਤ ਬੁਰਾ ਹਾਲ ਸੀ, ਸਾਰੀ ਸਾਰੀ ਰਾਤ ਨੀਂਦਰ ਨਹੀਂ ਸੀ ਪੈਂਦੀ, ਬੜਾ ਲੂਆ ਹੁੰਦਾ ਸੀ, ਸਾਰੀ ਰਾਤ ਨਹੀਂ ਸਾਂ ਮੈਂ ਸੌਂਦੀ ਹੈਗੀ, ਮੈਂ ਐਵੇਂ ਬਹਿ ਰਹਿੰਦੀ ਹੁੰਦੀ ਸਾਂ। ਮੈਨੂੰ ਬਹੁਤ ਜ਼ਿਆਦਾ ਲੂਆ ਹੁੰਦਾ ਸੀ, ਬੜੀ ਜ਼ਿਆਦਾ, ਮਤਲਬ ਉੱਤੋਂ ਚਮੜੀ ਚਿੱਟੀ ਚਿੱਟੀ ਝੜੀ ਜਾਂਦੀ ਸੀ। ਸਾਰੀ ਸਾਰੀ ਰਾਤ ਵੀ ਨਹੀਂ ਸਾਂ ਮੈਂ ਸੌਂਦੀ। ਅਸੀਂ ਇੱਥੋਂ ਦਵਾਈ ਖਾਧੀ ਸੀ, ਅਸੀਂ ਠੀਕ ਹੋ ਗਏ ਹਾਂ, ਬਿਲਕੁਲ ਠੀਕ ਆ ਅਸੀਂ ਹੁਣ। ਲਹੂ ਵੀ ਵਗਦਾ ਸੀ, ਪਾਣੀ ਵੀ ਮਾੜਾ ਮਾੜਾ ਵਗਦਾ ਸੀ ਵਿੱਚੋਂ। ਬਹੁਤ ਬੁਰਾ ਹਾਲ ਸੀ ਮੇਰਾ ਤੇ।
ਦੋਸਤੋ, ਇਹ ਸੋਰਾਇਸਿਸ ਬਿਮਾਰੀ ਇਹੋ ਜਿਹੀ ਹੈ, ਕਈ ਕਈ ਲੋਕਾਂ ਨੂੰ ਇਸ ਹੱਦ ਤੱਕ ਹੁੰਦੀ ਹੈ ਕਿ ਸਿਆਲ ਦੇ ਪੋਹ ਦੇ ਮਹੀਨੇ ਵਿੱਚ ਵੀ ਉੱਪਰ ਲੋਕ ਕੋਈ ਕੱਪੜਾ ਲੈਣੀ ਪਸੰਦ ਨਹੀਂ ਕਰਦੇ, ਮਤਲਬ ਕਿ ਸਾਰੇ ਕੱਪੜੇ ਲਾਹ ਕੇ ਬਿਲਕੁਲ ਬੰਦਾ ਐਂ ਕਹਿੰਦਾ ਵੀ ਹਾਂ ਮੈਂ ਮਤਲਬ ਉੱਪਰ ਕੋਈ ਚੀਜ਼ ਨਾ ਲਵਾਂ, ਇੰਨਾ ਸਰੀਰ ਜਲਦਾ ਹੈ, ਖੁਰਕ ਹੁੰਦੀ ਹੈ, ਹੋਰ ਮਤਲਬ ਕਿ ਜਦੋਂ ਨਿਸ਼ਾਨ ਹੁੰਦੇ ਨੇ, ਖੂਨ ਵਗਦਾ, ਬਹੁਤ ਮਤਲਬ ਭੈੜੀ ਜਿਹੜੀ ਹਾਲਤ ਉਹ ਉਸ ਟਾਈਮ ਹੋ ਜਾਂਦੀ ਹੈ। ਤੇ ਤੁਹਾਨੂੰ ਕਿੰਨਾ ਕੁ ਟਾਈਮ ਲੱਗਿਆ ਫਿਰ ਉਸ ਚੀਜ਼ ਤੋਂ ਠੀਕ ਹੋਣ ਨੂੰ?
ਸਾਨੂੰ ਉਦੋਂ ਹੋ ਗਈ ਸੀ 15-20 ਦਿਨਾਂ 'ਚ ਬੜਾ ਫਰਕ ਪੈ ਗਿਆ। ਫਿਰ ਇੱਕ ਮਹੀਨਾ ਤੇ 15 ਦਿਨ ਅਸੀਂ ਦਵਾਈ ਖਾਧੀ, ਸਰੀਰ ਐਨ ਸਾਫ਼ ਹੋ ਗਿਆ।
ਠੀਕ ਹੈ ਜੀ। ਵੈਸੇ ਇਹ ਦੇਖੋ 3 ਤੋਂ 3.5 ਮਹੀਨੇ ਦਵਾਈ ਖਾਣੀ ਪੈਂਦੀ ਹੈ ਜੀ। ਚਲੋ ਇਹਨਾਂ ਨੂੰ ਆਰਾਮ ਜਲਦੀ ਪੈ ਗਿਆ। ਤੇ ਜਿੰਨੇ ਬਾਕੀ ਤੁਸੀਂ ਸਾਡੇ ਕੋਲ ਪੇਸ਼ੈਂਟ ਭੇਜੇ ਆ ਜੀ, ਉਹ ਵੀ ਸੰਤੁਸ਼ਟ ਨੇ ਹੁਣ ਪੂਰੇ?
ਹਾਂ ਜੀ, ਪੂਰੇ ਸਾਰੇ ਖੁਸ਼ ਨੇ। ਪੇਸ਼ੈਂਟ ਸਾਨੂੰ ਫੋਨ ਕਰਕੇ ਕਹਿੰਦੇ ਨੇ ਵੀ ਸਾਨੂੰ ਬਚਾਤਾ ਤੁਸੀਂ, ਵੀ ਅਸੀਂ ਬਚ ਗਏ ਹਾਂ। ਅੱਛਾ, ਇੱਕ ਗੱਲ ਹੋਰ, ਜਦੋਂ ਮੈਂ ਵਾਈਫ ਦੀ ਦਵਾਈ ਲਿਆ, ਮੇਰੀ ਵਾਈਫ ਦੇ ਨਾ ਸਰੀਰ ਤੇ ਸੋਜ ਸੀ ਸਾਰੀ, ਉਹ ਦਵਾਈ ਖਾਣ ਨਾਲ ਸੋਜ ਵੀ ਖਤਮ ਹੋ ਗਈ ਹੈ। ਉਦੋਂ ਪਿੱਛੇ ਸੋਜ ਨਹੀਂ ਪਈ ਵਾਈਫ ਦੇ।
ਇਹਨਾਂ ਦੇ ਸਰੀਰ ਤੇ ਵੀ ਸੋਜ ਸੀ, ਬਾਕੀ ਲਿਵਰ ਫੈਟੀ ਸੀ ਤੇ ਖੂਨ ਗਾੜਾ ਸੀ।
ਹਾਂਜੀ ਹਾਂਜੀ।
ਕਿਉਂਕਿ ਆਪਾਂ ਜੜ ਫੜੀ ਨਾ ਪਹਿਲਾਂ, ਉਹਨਾਂ ਚੀਜ਼ਾਂ ਨੂੰ ਨਾਲ ਘਟਾਉਣਾ ਚਾਹੀਦਾ।
ਹਾਂਜੀ ਹਾਂਜੀ।
ਜੇ ਉਹ ਨਾ ਘਟਣਗੇ, ਆਪਾਂ ਇਕੱਲੀ ਦਵਾਈ ਖਾਈ ਜਾਈਏ, ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂਜੀ।
ਹੁਣ ਉਹਨਾਂ ਦੇ ਬਾਕੀ, ਇਹਨਾਂ ਦੇ ਬਾਕੀ ਟੈਸਟ ਵੀ ਸਾਰੇ ਨਾਰਮਲ ਨੇ।
ਹਾਂਜੀ।
ਤੇ ਤੁਸੀਂ ਜਾਂਦੇ ਜਾਂਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਜਾਂਦੇ ਜਾਂਦੇ ਲੋਕਾਂ ਨੂੰ ਇਹ ਕਹਿੰਦੇ ਆ ਵੀ ਜੋ ਵੀ ਕੋਈ ਪੀੜਤ ਇਸ ਬਿਮਾਰੀ ਤੋਂ, ਤੇ ਇਹਨਾਂ ਨਾਲ ਕਨੈਕਟ ਕਰੋ, ਇਹਨਾਂ ਕੋਲ ਦਵਾਈ ਲਵੋ, ਤੁਸੀਂ ਬਿਲਕੁਲ ਠੀਕ ਹੋਵੋਗੇ। ਤੇ ਅਸੀਂ ਤਾਂ ਕਹਿੰਦੇ ਆ ਵੀ ਕਿਸੇ ਦਾ ਭਲਾ ਹੋ ਜਾਏ, ਵੀ ਦੁਨੀਆ ਬਹੁਤ ਦੁਖੀ ਹੈ ਇਸ ਬਿਮਾਰੀ ਤੋਂ, ਦੁਨੀਆ ਇੰਨੀ ਪੀੜਤ ਤੇ ਇਹਦਾ ਇਲਾਜ ਨਹੀਂ ਤੇ ਨਾ ਕਿਤੇ ਇਲਾਜ ਇਹਦਾ। ਤੇ ਐਵੇਂ ਡਾਕਟਰਾਂ ਕੋਲ ਨਾ ਉੱਜੜੋ, ਕਿਤੇ ਨਾ ਜਾਓ, ਇਹਨਾਂ ਨਾਲ ਕਨੈਕਟ ਕਰੋ। ਇਹਨਾਂ ਦਾ ਨੰਬਰ ਛੱਡਿਆ ਇਹਨਾਂ ਨੇ, ਫੇਸਬੁੱਕ ਤੇ ਵੀ ਛੱਡਿਆ, YouTube ਤੇ ਵੀ, ਜਿੱਥੇ ਵੀ ਇਹਨਾਂ ਦਾ ਨੰਬਰ ਚੈੱਕ ਕਰਕੇ ਇਹਨਾਂ ਨੂੰ ਮਿਲੋ। ਕੋਈ ਧੋਖਾਬਾਜ਼ੀ ਨਹੀਂ ਤੁਹਾਡੇ ਨਾਲ, ਕੋਈ ਲੁੱਟਬਾਜ਼ੀ ਨਹੀਂ ਗੀ, ਬਿਲਕੁਲ ਜਾਇਜ਼ ਜੇ ਪੈਸਿਆਂ ਨਾਲ ਤੁਹਾਡਾ ਇਲਾਜ ਕਰਦੇ ਨੇ। ਕੋਈ ਉਹ ਨਹੀਂ ਕਿ ਰੱਜਿਆ ਪੁੱਜਿਆ ਪਰਿਵਾਰ ਏ। ਤੇ ਇਹਨਾਂ ਤੇ ਇਹੀ ਸੋਚ ਵੀ ਚੱਲ ਕਿਸੇ ਦਾ ਭਲਾ ਹੋ ਜਾਏ, ਕਿਸੇ ਦੀ ਸੇਵਾ ਹੋ ਜਾਏ, ਕੋਈ ਠੀਕ ਹੋ ਜਾਏ। ਪਿੰਡ ਮੇਰਾ ਖਤੌਲੀ ਹੈ, ਜ਼ਿਲ੍ਹਾ ਮੇਰਾ ਪਟਿਆਲਾ ਹੈ, ਤਹਿਸੀਲ ਮੇਰੀ ਦੁੱਧਨ ਹੈ। ਉੱਥੋਂ ਅਸੀਂ ਦਵਾਈ ਲੈਣ ਇੱਥੇ ਆਉਂਦੇ ਰਹੇ ਹਾਂ ਤੇ ਮਤਲਬ ਸਾਡੇ ਸਾਰੇ ਮਰੀਜ਼ ਠੀਕ ਹੋਏ ਨੇ। ਜਿੰਨੇ 30 ਤੋਂ 35 ਮਰੀਜ਼ ਅਸੀਂ ਘੱਲੇ ਨੇ, ਬਿਲਕੁਲ ਠੀਕ ਹੋਏ ਨੇ। ਮੇਰੀ ਵਾਈਫ ਵੀ ਇੱਥੋਂ ਠੀਕ ਹੋਈ ਹੈ। ਤੇ ਅਸੀਂ ਕਹਿੰਦੇ ਹਾਂ ਵੀ ਜਿਹੜੇ ਲੁੱਟਣ ਵਾਲੇ ਬੰਦੇ ਬੈਠੇ ਨੇ, ਉਹਨਾਂ ਤੋਂ ਬਚੋ ਤੇ ਤੁਸੀਂ ਸਹੀ ਥਾਂ ਤੇ ਜਾ ਕੇ ਆਪਦਾ ਇਲਾਜ ਕਰਾਓ ਤੇ ਆਪ ਠੀਕ ਹੋਵੋ। ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ ਤੁਹਾਨੂੰ ਜੀ। ਇਹਨਾਂ ਦੇ ਹੱਥ ਪੈਰ ਬਿਲਕੁਲ ਲਾਲ ਹੋ ਜਾਂਦੇ ਸਨ, ਪਿੰਡਾ ਲਾਲ ਹੋ ਜਾਂਦਾ ਸੀ, ਹੁਣ ਇਹ ਬਿਲਕੁਲ ਸਹੀ ਨੇ। ਕੋਈ ਇਹਨਾਂ ਦੇ ਹੱਥ ਪੈਰ ਲਾਲ ਨਹੀਂ ਹੁੰਦੇ, ਕੋਈ ਇਹਨਾਂ ਦਾ ਪਿੰਡਾ ਲਾਲ ਨਹੀਂ ਹੁੰਦਾ। ਇਸ ਟਾਈਮ ਇਹ ਬਿਲਕੁਲ ਸਹੀ ਨੇ ਤੇ ਅਸੀਂ ਹੁਣ ਬਿਲਕੁਲ ਆਪਦੇ ਘਰ ਸਹੀ ਸਲਾਮਤ ਰਹਿ ਰਹੇ ਹਾਂ, ਠੀਕ ਠਾਕ, ਕੋਈ ਪ੍ਰੋਬਲਮ ਨਹੀਂ ਸਾਨੂੰ। ਉਹ Lohar majra ਪਿੰਡ ਨਾਭੇ ਦੇ ਕੋਲ, ਇੱਥੇ ਆਣ ਕੇ ਆਪਦਾ ਇਲਾਜ ਕਰਾਓ, ਦਵਾਈ ਲਓ ਤੇ ਤੁਸੀਂ ਠੀਕ ਹੋਵੋ। ਇਹੋ ਜਿਹੀ ਗੱਲ ਨਾ ਸੋਚੋ ਵੀ ਡਾਕਟਰਾਂ ਕਹਿ ਤਾ ਵੀ ਇਹਦਾ ਇਲਾਜ ਕੋਈ ਨਹੀਂ। ਇਹਦਾ ਇਲਾਜ ਹੈਗਾ, ਪਰ ਕਿਸੇ ਵਿਰਲੇ ਬੰਦੇ ਕੋਲ, ਜਿਹਨੂੰ knowledge ਇਹਦੀ, ਜਿਹਨੇ ਕੋਈ ਕਿਤਾਬਾਂ ਪੜ੍ਹੀਆਂ ਨੇ, ਜਿਹੜਾ ਜਾਣਦਾ, ਉਹਦੇ ਕੋਲ ਇਹਦਾ ਇਲਾਜ ਹੈਗਾ ਤੇ ਇਲਾਜ ਕਰਾਓ ਆਪਦਾ।
ਸੋ ਦੋਸਤੋ, ਜੇਕਰ ਤੁਹਾਨੂੰ ਵੀ ਸਕਿਨ ਦੀ ਕੋਈ ਵੀ ਸਮੱਸਿਆ ਹੈ, ਬੇਸ਼ੱਕ ਉਹ ਐਕਜ਼ੀਮਾ ਹੈ, ਸੋਰਾਇਸਿਸ ਹੈ, ਫੰਗਲ ਇਨਫੈਕਸ਼ਨ ਹੈ ਜਾਂ ਆਮ ਕੋਈ ਵੀ ਅਲਰਜੀ ਹੈ, ਇੱਥੋਂ ਤੱਕ ਕਿ ਫਲਵੈਰੀ ਵੀ, ਤਾਂ ਤੁਸੀਂ ਸਾਡੇ ਨਾਲ ਫੋਨ ਤੇ ਕੰਟੈਕਟ ਕਰਕੇ ਦਵਾਈ ਘਰ ਬੈਠੇ ਹੀ ਮੰਗਵਾ ਸਕਦੇ ਹੋ। ਇੰਟਰਨੈਸ਼ਨਲ ਵੀ ਅਸੀਂ ਭੇਜਦੇ ਹਾਂ।
ਤੇ ਸਾਡਾ ਨੰਬਰ ਹੈ 9465940248। ਬਾਕੀ ਤੁਸੀਂ ਸਾਨੂੰ ਫੋਨ ਕਰਕੇ ਸਾਡੇ ਨਾਲ ਗੱਲਬਾਤ ਕਰੋ। ਜੇ ਕੋਈ ਟੈਸਟ ਕਰਵਾਉਣ ਵਾਲੇ ਹੋਣਗੇ ਤਾਂ ਅਸੀਂ ਤੁਹਾਨੂੰ ਉਹ ਵੀ ਦੱਸਾਂਗੇ ਤੇ ਤੁਹਾਡਾ ਗਰੰਟੀ ਸ਼ੁਦਾ ਇਲਾਜ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।